ਉੱਘੇ ਸਮਾਜ ਸੇਵੀ ਅਤੇ ਬੋਪਾਰਾਏ ਇਲੈਕਟ੍ਰੀਕਲਸ ਦੇ ਮਾਲਕ ਇੰਜੀਨੀਅਰਿੰਗ ਜਗਦੇਵ ਸਿੰਘ ਬੋਪਾਰਾਏ ਨੂੰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਦਾ ਮੀਤ ਪ੍ਰਧਾਨ ਬਣਾਏ ਜਾਣ ਤੇ ਜਿੱਥੇ ਇਲਾਕਾ ਨਿਵਾਸੀਆਂ ਵਿੱਚ ਖੁਸ਼ੀ ਦਾ ਆਲਮ ਹੈ, ਉੱਥੇ ਹੀ ਕੱਲ 15 ਅਗਸਤ ਨੂੰ ਗੋਆ ਨੂੰ ਆਜ਼ਾਦ ਕਰਵਾਉਣ ਵਾਲੇ ਮਹਾਨ ਸ਼ਹੀਦ ਕਰਨੈਲ ਸਿੰਘ ਈਸੜੂ ਦਾ ਸ਼ਹੀਦੀ ਦਿਹਾੜਾ ਉਹਨਾਂ ਦੇ ਜੱਦੀ ਪਿੰਡ ਈਸੜੂ ਵਿਖੇ ਮਨਾਇਆ ਜਾ ਰਿਹਾ ਹੈ, ਜਿੱਥੇ ਇਸ ਦਿਹਾੜੇ ਨੂੰ ਪੰਜਾਬ ਸਰਕਾਰ ਰਾਜ ਪੱਧਰੀ ਸਮਾਗਮ ਦੇ ਤੌਰ ਤੇ ਮਨਾ ਰਹੀ ਹੈ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਕਾਂਗਰਸ ਪਾਰਟੀ ਵੱਲੋਂ ਵੀ ਸਿਆਸੀ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ। ਕਰਨੈਲ ਸਿੰਘ ਈਸੜੂ ਦੇ ਸ਼ਹੀਦੀ ਸਮਾਗਮ ਮੌਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਸੁਪਰੀਮੋ ਸੁਖਬੀਰ ਸਿੰਘ ਬਾਦਲ ਉਚੇਚੇ ਤੌਰ ਤੇ ਪਹੁੰਚ ਰਹੇ ਨੇ। ਇਸ ਸਮੇਂ ਜਗਦੇਵ ਸਿੰਘ ਬੋਪਾਰਾਏ ਨੇ ਕਿਹਾ ਕਿ ਕੱਲ ਅਕਾਲੀ ਦਲ ਬਾਦਲ ਦੀ ਹੋਣ ਵਾਲੀ ਈਸੜੂ ਰੈਲੀ ਇਤਿਹਾਸਕ ਹੋਵੇਗੀ, ਤਾਂ ਜੋ ਕਿ ਸੱਤਾ ਧਿਰਾਂ ਨੂੰ ਇਹ ਪਤਾ ਲੱਗ ਜਾਵੇਗਾ ਕਿ ਸਾਡੇ ਤਾਂ ਬਸ ਹੁਣ ਗਿਣੇ ਚੁਣੇ ਦਿਨ ਹੀ ਰਹਿ ਗਏ ਨੇ।
ਅਸੀਂ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ, ਸਾਡਾ ਕੋਈ ਕੰਮ ਉਹਨਾਂ ਦੇ ਪਸੰਦ ਆਇਆ ਹੋਊਗਾ, ਇਸ ਕਰਕੇ ਸਾਨੂੰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜਾਂ ਸੀਨੀਅਰ ਲੀਡਰਸ਼ਿਪ ਨੇ ਸਾਨੂੰ ਦੁਬਾਰਾ ਇਸ ਅਹੁਦੇ ਵਿੱਚ ਚੁਣਿਆ ਔਰ ਅਸੀਂ ਆਪਣੀ ਪੂਰੀ ਤਨਦੇਹੀ ਨਾਲ ਆਪਣਾ ਜੋ ਵੀ ਕੰਮ ਕਰਨਾ ਹੈ, ਪਾਰਟੀ ਬਾਰੇ ਕੰਮ ਕਰਨਾ ਹੈ, ਜੋ ਜੋ ਵੀ ਕੰਮ ਕਰਨਾ ਹੈ, ਉਸ ਨੂੰ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ, ਵਫਾਦਾਰੀ ਨਾਲ ਕਰਦੇ ਰਹਾਂਗੇ। ਸਰਦਾਰ ਸੁਖਬੀਰ ਸਿੰਘ ਜੀ ਦੀਆਂ ਜੋ ਹਦਾਇਤਾਂ ਹੋਣਗੀਆਂ, ਉਸ ਨੂੰ ਇਕੱਲੇ ਇਕੱਲੇ ਘਰ ਤੱਕ ਲੈ ਕੇ ਜਾਵਾਂਗੇ ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹਿਸਾਬ ਨਾਲ ਕੰਮ ਕਰਦੇ ਰਹਾਂਗੇ। ਇਹੀ ਸਾਡਾ ਜਿਹੜਾ
ਹੁਣ ਵਾਲੀ ਸਰਕਾਰ ਨੂੰ ਕਿਵੇਂ ਦੇਖਦੇ ਹੋ?
ਹੁਣ ਵਾਲੀ ਸਰਕਾਰ ਸਾਰੇ ਲੋਕਾਂ ਨੂੰ ਪਤਾ ਜੀ ਕੀ ਹਾਲ ਹੈ, ਬਹੁਤ ਮਾੜਾ ਹਾਲ ਹੈ, ਬਹੁਤ ਜ਼ਿਆਦਾ ਮਾੜਾ ਹਾਲ ਹੈ। ਠੀਕ ਹੈ, ਕੋਈ ਸਿਸਟਮ ਠੀਕ ਨਹੀਂ ਹੈਗਾ, ਸਾਰੇ ਪ੍ਰਬੰਧ ਸਿਸਟਮ ਵਿਗੜਿਆ ਹੋਇਆ। ਅਸੀਂ ਕਈ ਕੰਪਲੇਂਟਾਂ ਇੱਥੇ ਲਿਖਤੀ ਰੂਪ ਦੇ ਵਿੱਚ ਦੇ ਚੁੱਕੇ ਹਾਂ ਪੁਲਿਸ ਸਟੇਸ਼ਨ ਜਾ ਜਾ ਕੇ, ਕੋਈ ਕਿਸੇ ਦਾ ਕੋਈ ਅਸਰ ਨਹੀਂ ਹੈ। ਅਸੀਂ ਰਿਕਾਰਡ ਵੀ ਦਿਖਾ ਸਕਦੇ ਹਾਂ ਜੇ ਕਿਸੇ ਨੇ ਪੁੱਛਣਾ ਹੋਵੇ। ਸੋ ਇਸ ਕਰਕੇ ਪੰਜਾਬ ਨੂੰ ਬਚਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜੁੜੋ ਔਰ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਜੋ ਪੰਜਾਬ ਜਾਵੇ, ਪੰਜਾਬ ਦੀ ਕਿਸਾਨੀ ਜੋ ਉਹ ਵੀ ਤਰੱਕੀ ਦੇ ਵਿੱਚ ਹੋਵੇ, ਇੰਨਾ ਕਹਿੰਦਾ ਹੋਇਆ।
ਸਰ, ਈਸੜੂ ਕੱਲ ਵੱਡੀ ਮੀਟਿੰਗ ਉਹ ਹੋ ਰਹੀ ਹੈ, ਕਾਨਫਰੰਸ ਹੋ ਰਹੀ ਹੈ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਕਾਨਫਰੰਸ ਦੇ ਵਿੱਚ ਜਾ ਰਹੇ ਨੇ ਜੀ ਸਾਰੇ ਸਾਡੇ।
ਬਾਦਲ ਸਾਹਿਬ ਆ ਰਹੇ ਨੇ।
ਅਸੀਂ ਜਾ ਰਹੇ ਹਾਂ, ਸਾਡੇ ਸਾਰੇ ਭਰਾ ਜਾ ਰਹੇ ਨੇ, ਸਾਡੇ ਸੀਨੀਅਰ ਆਗੂ ਜਾ ਰਹੇ ਨੇ, ਜੂਨੀਅਰ ਜਾ ਰਹੇ ਨੇ। ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਸਾਰਿਆਂ ਨੇ ਕੰਮ ਕਰਨਾ।
ਠੀਕ ਹੈ ਜੀ।
Thank you.
Okay.